ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਇੱਕ ਤਾਂ ਬਾਈ ਜੀ ਪੱਗਾਂ ਵਾਲੀ ਵੈਲ ਲੈ ਕੇ ਆਏ ਆ ਆਪਾਂ। ਜਿਹੜੀਆਂ ਬਾਈ ਜੀ ਦਸਤਾਰਾਂ ਬੰਨ੍ਹਦੇ ਨਾ ਆਪਾਂ, ਇਹਦੇ ਵਾਸਤੇ ਇੱਕ ਸਪੈਸ਼ਲ ਵੈਲ ਮੰਗਾਈ ਆਪਾਂ, ਜਿਹਦੇ ਵਿੱਚ ਬਾਈ ਜੀ ਪੂਰੀ ਵਧੀਆ ਫੁੱਲ ਵੈਲ ਹੈ, ਫੁੱਲਵਾਂ ਮਤਲਬ ਪੱਗ ਬਣਾਉਂਦੀ ਹੈ ਜੀ, ਕੋਈ ਉਹਦਾ ਰੰਗ ਫੇਡ ਨਹੀਂ ਹੁੰਦਾ ਬਾਈ ਜੀ। ਆਪਾਂ ਡੈਮੋ ਵੀ ਕਰੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇੱਕ ਤਾਂ ਆਪਾਂ ਲੈ ਕੇ ਆਏ ਬਾਈ ਜੀ ਵੈਲ, ਜਿਹਦੇ ਵਿੱਚ ਸਪੈਸ਼ਲ ਦਸਤਾਰਾਂ ਵਾਸਤੇ, ਪੱਗਾਂ ਵਾਸਤੇ ਲਿਆਂਦੀ ਹੈ ਬਾਈ ਜੀ ਆਪਾਂ। ਤੇ ਕੁਝ ਆਪਾਂ ਬਾਈ ਜੀ ਤੁਹਾਨੂੰ ਬੈੱਡ ਵਾਲੀ ਚਾਦਰ ਅਤੇ ਬਾਈ ਜੀ ਗਰਮੀ ਦਾ ਸੀਜ਼ਨ ਆ ਗਿਆ, ਏਸੀ ਵਗੈਰਾ ਆਪਣੇ ਚੱਲ ਪਏ ਬਾਈ ਜੀ ਘਰ ਘਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਏਸੀ ਦੇ ਕੰਬਲ ਆਪਾਂ ਲੈ ਕੇ ਆਏ ਆ ਬਾਈ ਜੀ। ਉਹ ਆਪਾਂ ਤੁਹਾਨੂੰ ਬਾਈ ਜੀ ਸਾਰੀ ਵਧੀਆ ਵਿਸਤਾਰ ਨਾਲ ਸਮਝਾਵਾਂਗੇ, ਵਿਸਤਾਰ ਨਾਲ ਸਾਰਾ ਆਪਾਂ ਕੱਪੜਾ ਤੁਹਾਨੂੰ ਦਿਖਾਵਾਂਗੇ। ਉਹਦੇ ਵਿੱਚ ਬਾਈ ਜੀ ਪੂਰੀ ਗੌਰ ਨਾਲ ਸੁਣਿਓ, ਕੀ ਰੇਟ, ਕੀ ਕੁਆਲਿਟੀ, ਕੀ ਗੱਲ ਕੀ ਬਾਤ, ਤੁਹਾਨੂੰ ਸਾਰਾ ਪਤਾ ਲੱਗੂ, ਤਾਂ ਕਿ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇੱਕ ਬਾਈ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀ ਬਾਈ ਜੀ ਮੈਂ, ਯੂਟਿਊਬਰਾਂ ਵਾਸਤੇ ਬਹੁਤ ਵਧੀਆ ਆਪਾਂ ਨੂੰ ਬਾਈ ਜੀ ਰਿਸਪੌਂਸ ਮਿਲਿਆ, ਕਮੈਂਟ ਕਰਕੇ ਲੋਕਾਂ ਨੇ ਬਹੁਤ ਵਧੀਆ ਮਦਦ ਕੀਤੀ ਹੈ। ਬਾਈ ਜੀ ਬੇਨਤੀ ਮੈਂ ਇਹੀ ਕਰਦਾ ਵੀ ਸਾਰੇ ਬਾਈ ਜੀ ਉਹਨਾਂ ਨੂੰ ਇਹੀ ਲਾਹਨਤਾਂ ਪਾਇਆ ਕਰੋ, ਤਾਂ ਕਿ ਮਾੜੀ ਮੋਟੀ ਉਹਨਾਂ ਦੇ ਕੋਈ ਕੰਨੀਂ ਜੂੰ ਸਰਕੇ। ਬਾਈ ਜੀ ਬਹੁਤ ਜ਼ਿਆਦਾ ਬਾਈ ਜੀ ਗੰਦ ਪਾਉਂਦੇ ਆ, ਜਿਹੜਾ ਗੰਦ ਆਪਣੇ ਸਮਾਜ ਨੂੰ ਬਾਈ ਜੀ ਖਾਈ ਜਾਂਦਾ, ਉਹ ਕੋਹੜ ਹੀ ਹੈ ਬਾਈ ਜੀ, ਜਿਵੇਂ ਨਸ਼ੇ ਦਾ ਕੋਹੜ ਹੈ ਉਹੀ ਕੋਹੜ ਹੈ ਬਾਈ ਜੀ ਇਹ। ਬਾਈ ਜੀ ਬੇਨਤੀ ਹੈ ਸਾਰਿਆਂ ਨੂੰ, ਪਹਿਲੀ ਗੱਲ ਤਾਂ ਜਿਹੜੇ ਪਾਉਂਦੇ ਆ ਬਾਈ ਜੀ ਉਹਨਾਂ ਨੂੰ ਬੇਨਤੀ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਈ ਜੀ, ਇਹ ਨਾ ਪਾਇਆ ਕਰੋ, ਚੰਗੀ ਚੀਜ਼ ਬੋਲਿਆ ਦਿਆ ਕਰੋ ਬਾਈ ਜੀ, ਜੇ ਕੋਈ ਦਿੰਦੇ ਹੋ ਤਾਂ, ਨਹੀਂ ਮਾੜਾ ਵੀ ਨਾ ਦਿਆ ਕਰੋ ਬਾਈ ਜੀ। ਜਿਹੜੇ ਦੇਖਦੇ ਆ ਉਹ ਇਹਨਾਂ ਨੂੰ ਕਮੈਂਟ ਕਰਕੇ ਲਾਹਨਤਾਂ ਪਾਇਆ ਕਰੋ, ਤਾਂ ਕਿ ਬਾਈ ਜੀ ਇਹ ਸੁਧਰ ਸਕਣ। ਤੇ ਬਾਈ ਜੀ ਆਪਾਂ ਜਿਹੜੇ ਆਪਣੇ ਨਾਲ ਨਵੇਂ ਮੇਰੇ ਭੈਣ ਭਰਾ ਜੁੜੇ ਆ, ਉਹਨਾਂ ਨੂੰ ਆਪਾਂ ਆਪਦੀ ਲੋਕੇਸ਼ਨ ਦੱਸਦੇ ਆ। ਆਪਣਾ ਬਾਈ ਜੀ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਬਾਈ ਜੀ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana. ਬਹੁਤ ਹੀ ਵੱਡਾ ਇਤਿਹਾਸਕ ਪਿੰਡ ਹੈ ਬਾਈ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ। ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੀਡੀਓ ਦੇਖਿਓ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਬਾਈ ਜੀ ਤੁਹਾਡੀ ਕੀ ਰਾਏ ਹੈ ਜਿਹੜੀ ਆਪਾਂ ਯੂਟਿਊਬਰਾਂ ਬਾਰੇ ਬੋਲੇ ਆ। ਆਓ ਬਾਈ ਜੀ ਆਪਾਂ ਤੁਹਾਨੂੰ ਵੈਲ ਦਿਖਾਈਏ ਵੀ ਵੈਲ ਦੀ ਕੀ ਕੁਆਲਿਟੀ ਹੈ। ਬਾਈ ਜੀ ਆਹ ਅਸੀਂ ਆਪਦੇ ਪਹਿਲਾਂ ਘਰੇ ਬਾਈ ਜੀ ਕੱਟ ਕੇ 6.5 ਮੀਟਰ ਦੀ ਪੱਗ ਹੈ ਵੀਰ ਜੀ ਇਹ। ਇਹਦਾ ਰੰਗ ਬਾਈ ਜੀ ਆਹ ਪਿਆ, ਤੁਹਾਨੂੰ ਆਹ ਵੀ ਪਤਾ ਲੱਗ ਜੇ ਬਾਈ ਜੀ। ਦੇਖੋ ਆਹ ਰੰਗ ਹੈ, ਆਹ ਰੰਗ ਹੈ ਬਾਈ ਜੀ, ਦੇਖੋ ਇਹਦੇ ਵਿੱਚੋਂ ਕੱਟੀ ਹੈ ਬਾਈ ਜੀ, ਆਹ ਚੈੱਕ ਕਰ ਲਓ। ਇਹ ਬਾਈ ਜੀ ਆਪਾਂ 6.5 ਮੀਟਰ ਦੀ ਪੱਗ ਕੱਟ ਕੇ ਬਾਈ ਜੀ ਧੋਤੀ ਆ ਸਮਾਰ ਕੇ ਬਾਈ ਜੀ, ਰੰਗ ਤਾਂ ਜ਼ਰੂਰ ਨਿਕਲਦਾ ਕਿ ਨਾ, ਇੱਕ ਦੋ ਵਾਰੀ ਧੋਣ ਨਾਲ ਰੰਗ ਸਾਰਾ ਸਾਫ਼ ਹੋ ਜਾਂਦਾ ਹੈ। ਤੇ ਸਿਉਣ ਮਰਵਾ ਕੇ ਬਾਈ ਜੀ ਇਹ ਬੰਨ੍ਹੀ ਹੈ ਬੇਟੇ ਨੇ, ਬਹੁਤ ਹੀ ਸੋਹਣੀ ਪੂਰੀ ਵਧੀਆ ਕੁਆਲਿਟੀ।
ਨਹੀਂ ਬਾਈ, ਆਮ ਸਿਉਣ ਦੇ ਵਿੱਚ ਨਾ ਰੰਗ ਦੀ ਫੇਟ ਹੁੰਦੀ ਹੈ। ਆਪਾਂ ਬਾਈ ਜੀ ਫੁੱਲ ਜ਼ਿੰਮੇਵਾਰੀ ਦੇਵਾਂਗੇ। ਬਹੁਤ ਹੀ ਵਧੀਆ ਕੁਆਲਿਟੀ ਦੀ ਫੁੱਲਮੀ ਵੈਲ ਹੈ ਬਾਈ ਜੀ। ਇਹ ਸਪੈਸ਼ਲ ਦਸਤਾਰਾਂ ਵਾਸਤੇ ਹੈ ਬਾਈ ਜੀ, ਪੂਰੀ ਵਧੀਆ ਕੁਆਲਿਟੀ ਬਾਈ ਜੀ। ਡੈਮੋ ਆਪਾਂ ਆਪ ਕਰੀ ਹੋਈ ਹੈ ਬਾਈ ਜੀ। ਰੰਗ ਚੈੱਕ ਕਰ ਲਓ, ਆਪਣੇ ਕੋਲੇ 115 ਰੰਗ ਹੈ ਬਾਈ ਜੀ, ਗਿਣਵੇਂ ਜਮਾਲਾ ਗਿਣ ਕੇ ਦੇਖ ਲੈ ਭਾਵਾਂ। 115 ਰੰਗ ਮੰਗਵਾਏ ਹੋਏ ਆ ਬਾਈ ਜੀ, ਪੂਰੇ ਜਮਾਂ ਜਿਹੜੇ ਫੇਮਸ ਰੰਗ ਹੈ ਸਾਰੇ ਉਹ ਇਹਦੇ ਵਿੱਚ ਆ ਗਏ ਬਾਈ ਜੀ ਸਾਰੇ। ਕਾਲਾ, ਚਿੱਟਾ, ਲਾਲ, ਪੀਲਾ, ਸਾਰੇ ਬਾਈ ਜੀ ਰੰਗ ਹੈ। ਬਾਈ ਜੀ, ਇੱਕ ਤੁਹਾਨੂੰ ਇਹ ਦੱਸ ਦਈਏ ਵੀ ਜਿਹੜੀ ਬੈਲ ਹੈ ਇਹ ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ, ਦਸਤਾਰਾਂ ਵਾਸਤੇ ਹੈ ਸਪੈਸ਼ਲ। ਕੋਈ ਲਾਈਨਿੰਗ ਲੂਨਿੰਗ ਭਾਵੇਂ ਜਮਾਂ ਨਾ ਲਾਓ, ਇਹਨੂੰ ਸਪੈਸ਼ਲ ਬੰਨਣ ਵਾਸਤੇ ਹੈ। ਜਿਹੜਾ ਬਾਈ ਕੋਈ ਮੇਰਾ ਭੈਣ ਭਰਾ ਸ਼ੌਕੀਨ ਹੈ ਦਸਤਾਰ ਦਾ, ਆਹ ਦੇਖ ਲਓ ਬਾਈ ਜੀ। ਜਿਹੜਾ ਮੇਰਾ ਭੈਣ ਭਰਾ ਕੋਈ ਸਪੈਸ਼ਲ ਸ਼ੌਕੀਨ ਹੈ ਦਸਤਾਰਾਂ ਦਾ ਬਾਈ ਜੀ, ਉਹ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰਿਓ ਬਾਈ ਜੀ। ਆਪਾਂ ਇਹਦਾ ਰੇਟ ਕੁੱਲ 50 ਰੁਪਏ ਰੱਖਿਆ ਹੋਇਆ ਬਾਈ ਜੀ। ਆਮ ਤੁਸੀਂ ਬਾਜ਼ਾਰ ਦੇ ਵਿੱਚ 65-70 ਰੁਪਏ ਬਾਈ ਜੀ ਬਾਜ਼ਾਰ ਦੇ ਵਿੱਚ ਵਿਕਦੀ ਹੈ ਇਹ। ਆਪਾਂ ਕੁੱਲ ਇਹਦਾ ਰੇਟ 50 ਰੁਪਏ ਰੱਖਿਆ, ਸਪੈਸ਼ਲ ਦਸਤਾਰਾਂ ਵਾਸਤੇ ਬਾਈ ਜੀ। ਧੋ ਕੇ ਡੈਮੋ ਕਰਕੇ ਬਾਈ ਜੀ ਤਾਂ ਆਪਾਂ ਤੁਹਾਨੂੰ ਇਹ ਵੀਡੀਓ ਪਾਈ ਹੈ, ਕੱਚਾ ਕੰਮ ਨਹੀਂ ਬਾਈ ਜੀ ਕਰਦੇ ਆਪਾਂ। ਇੱਕ ਨੰਬਰ ਕੁਆਲਿਟੀ ਦੀ ਬੈਲ ਹੈ, ਕੁੱਲ 50 ਰੁਪਏ ਮੀਟਰ। ਬਾਈ ਜੀ, ਇੱਕ ਬੇਨਤੀ ਕਰਦੇ ਆ ਬਾਈ ਜੀ ਵੀ ਬੜਾ ਰੇਟ ਨਾ ਘਟਾਇਆ ਕਰੋ। ਰੇਟ ਸਾਡਾ ਪਹਿਲਾਂ ਬਿਲਕੁਲ ਹੀ ਵਾਜਬ ਦੱਸਦੇ ਆ ਬਾਈ ਜੀ, ਫਿਰ ਉਹਦੇ ਵਿੱਚ ਆ ਕੇ ਅਗਲਾ ਕਹਿੰਦਾ ਬਾਈ ਜੀ ਐਂ ਕਰੋ, ਐਂ ਕਰੋ। ਬਾਈ ਜੀ, ਰੇਟ ਜਿਹੜਾ ਸਾਡਾ ਬਿਲਕੁਲ ਸਹੀ ਦੱਸਦੇ ਆ, ਕੁੱਲ 50 ਰੁਪਏ ਰੇਟ ਹੈ ਬਾਈ ਜੀ ਇਹਦਾ। ਬਹੁਤ ਹੀ ਵਧੀਆ ਦਸਤਾਰ ਹੈ, ਪੂਰੀ ਵਧੀਆ ਕੁਆਲਿਟੀ ਗੱਲਬਾਤ ਹੈ ਜੀ। ਇੱਕ ਬਾਈ ਜੀ ਇੱਧਰ ਦੇਖ ਲਓ, ਆਪਣੇ ਕੋਲੇ ਬੈਲ ਬਾਈ ਜੀ ਆ ਵੀ ਹੈਗੀ ਹੈ, ਉਹ ਤਾਂ ਆਪਾਂ ਦਿਖਾਈ ਸੀ ਬਾਈ ਜੀ ਸਪੈਸ਼ਲ ਦਸਤਾਰਾਂ ਵਾਸਤੇ। ਜਿਹੜੀ ਬਾਈ ਜੀ ਆਹ ਬੈਲ ਹੈ, ਇਹ ਬੈਲ ਹੈ ਬਾਈ ਜੀ ਲਾਈਨਿੰਗ ਵਾਸਤੇ ਲੈਣੀ ਹੈ। ਆਪਣੇ ਕੋਲੇ ਘੱਟੋ ਘੱਟ ਹੀ ਲਾਈਨਿੰਗ ਦੇ ਰੰਗ ਬਾਈ ਜੀ 200 ਰੰਗ ਪਿਆ ਆਪਣੇ ਕੋਲੇ ਤਿਆਰ ਹੈ ਇਸ ਵਕਤ, ਜਿੰਨੀ ਮਰਜ਼ੀ ਕੋਈ ਲਿਜਾ ਸਕਦਾ ਬਾਈ ਜੀ, 2 ਮੀਟਰ, 4 ਮੀਟਰ ਬਾਈ ਜੀ। ਜਿਹੜਾ ਕੋਈ ਥੋੜੀ ਲਊ ਬੈਲ, ਉਹਦੇ ਵਾਸਤੇ ਤਾਂ ਬਾਈ ਜੀ ਇਹ ਹੈ 35 ਰੁਪਏ ਮੀਟਰ। ਜਿਹੜਾ ਕੋਈ ਮੀਟਰ 2 ਮੀਟਰ ਲਊ, 35 ਰੁਪਏ ਮੀਟਰ ਹੈ ਬਾਈ। ਜਿਹੜਾ ਇਕੱਠੀ ਲੈ ਲਊ ਬੈਲ ਬਾਈ ਜੀ, ਉਹਦੇ ਵਾਸਤੇ ਬਹੁਤ ਜ਼ਿਆਦਾ ਵੱਡੀ ਲੈਸ ਹੈ ਬਾਈ ਜੀ। ਇੱਕ ਵਾਰੀ ਜ਼ਰੂਰ ਪਤਾ ਕਰੋ ਬਾਈ ਜੀ, ਬੈਲ ਬਹੁਤ ਵਧੀਆ ਹੈ ਵੀ, ਇੰਨੀ ਮਾੜੀ ਨਹੀਂ ਬੈਲ ਹੈਗੀ ਇਹ। ਦਸਤਾਰ ਉਹਦੇ ਵਾਸਤੇ ਹੈ ਬਾਈ ਜੀ, ਲਾਈਨਿੰਗਾਂ ਵਾਸਤੇ ਹੈ ਬੈਲ, ਬਹੁਤ ਸੋਹਣੀ ਬੈਲ ਹੈ। ਕੁੱਲ 35 ਰੁਪਏ ਮੀਟਰ ਹੈ ਜੀ। ਜਿਹੜਾ ਕੋਈ ਬਾਈ ਜੀ ਇਕੱਠੀ ਲੈ ਲੂਗਾ, ਉਹਨੂੰ ਬਾਈ ਜੀ ਹੋਰ ਲੈਸ ਲੱਗ ਜੂਗੀ। ਆ ਜਾਓ ਬਾਈ ਜੀ, ਇੱਧਰ ਆ ਜਾਓ, ਕੱਟਤਾ ਵੀਰ ਜੀ। ਹੁਣ ਆਪਾਂ ਚਾਦਰਾਂ ਦਿਖਾਉਣੇ ਆ ਬਾਈ ਜੀ। ਚਾਦਰਾਂ ਆਪਣੇ ਕੋਲੇ ਪਿਓਰ ਕਾਟਨ ਦੀਆਂ ਬਾਈ ਜੀ, ਕੁਆਲਿਟੀ ਇੱਕ ਨੰਬਰ ਰੱਖਦੇ ਆ ਆਪਾਂ ਤੇ ਵਾਜਬ ਭਾਅ ਬਾਈ ਜੀ। ਪਿਓਰ ਕਾਟਨ ਦੀ ਚਾਦਰਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ, ਖੋਲ ਕੇ ਚੈੱਕ ਕਰੋ। ਆਪਣੇ ਕੋਲੇ ਕੁਆਲਿਟੀ ਬਹੁਤ ਵਧੀਆ ਚਾਦਰ ਦੀ। ਆਹ ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਇਹ ਹੈ, ਇਹ ਖੁੱਲੀ ਡੁੱਲੀ ਚਾਦਰ ਹੈ ਬਾਈ ਜੀ, ਪੂਰੀ ਵਧੀਆ ਫੁੱਲ ਸਾਈਜ਼ ਹੈ। ਕੋਈ ਇਹ ਨਹੀਂ ਹੈ ਵੀ ਵੱਡੇ ਬੈੱਡ ਆ ਉਹਨਾਂ ਤੇ ਨਾ ਆਵੇ। ਆਪਣੀ ਇਹ ਜ਼ਿੰਮੇਵਾਰੀ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਫੁੱਲ ਸਾਈਜ਼ ਹੈ, ਕੋਈ ਅੰਡਰ ਸਾਈਜ਼ ਨਹੀਂ ਹੈ, ਫੁੱਲ ਸਾਈਜ਼ ਹੈ ਬਾਈ ਜੀ ਦਾ। ਬਾਈ ਜੀ, ਨੰਬਰ ਦੂਜਾ ਪਿਓਰ ਕਾਟਨ ਹੈ ਬਾਈ ਜੀ, ਇਹ ਪਿਓਰ ਕਾਟਨ ਇੱਕ ਨੰਬਰ ਮਾਲ ਆ ਬਾਈ ਜੀ ਪਿਓਰ ਕਾਟਨ ਦਾ, ਕੋਈ ਇਹਦਾ ਰੰਗ ਨਹੀਂ ਫੇਡ ਹੁੰਦਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇੱਕ ਨੰਬਰ ਪਿਓਰ ਕਾਟਨ ਦੀ ਚਾਦਰ ਆ ਬਾਈ ਜੀ, ਪੋਲੀ ਰੂੰ ਵਰਗੀ ਇਹ ਕੱਪੜਾ ਬਾਈ ਜੀ। ਨਾਲ ਬਾਈ ਜੀ ਦੋ ਪਿੱਲੋ ਦੇਵਾਂਗੇ, ਜਿਨ੍ਹਾਂ ਤੇ ਬਾਈ ਜੀ ਜਿੱਪਾਂ ਲੱਗੀਆਂ ਹੋਈਆਂ, ਆਹ ਦੇਖ ਲਓ, ਪੂਰੀ ਵਧੀਆ ਬਾਈ ਜੀ, ਆਪਦੀ ਸਪੈਸ਼ਲ ਜਿੱਪ ਲਵਾਉਣੇ ਆ, ਕਾਲੀ ਜਿੱਪ ਬਾਈ ਜੀ ਸਪੈਸ਼ਲ ਆਪਦੀ ਲਵਾਉਣੇ ਆ। ਉਹ ਗੱਲ ਨਹੀਂ ਹੈ ਵੀ ਮਾੜੀ ਜਿੱਪ ਹੋਊਗੀ, ਜਾਣ ਸਾਰ ਇੱਕ ਦੋ ਵਾਰਾਂ ਚ ਆਇਆ ਤੇ ਉਹ ਖਰਾਬ ਹੋ ਜੇ ਬਾਈ ਜੀ। ਆਹ ਚੈੱਕ ਕਰੋ ਬਾਈ ਜੀ ਡਿਜ਼ਾਈਨ, ਤੁਹਾਨੂੰ ਬਹੁਤ ਵਧੀਆ ਡਿਜ਼ਾਈਨ ਦਿਖਾਵਾਂਗੇ। ਇੱਕ ਡਿਜ਼ਾਈਨ ਤੁਹਾਨੂੰ ਹੋਰ ਖੋਲ ਕੇ ਦਿਖਾਉਣੇ ਆ ਤੇ ਜਿਹਦੇ ਵਿੱਚ ਇੱਕ ਨੰਬਰ ਕੁਆਲਿਟੀ ਹੈ ਚਾਦਰ ਦੀ, ਪਿਓਰ ਕਾਟਨ ਦੀ ਚਾਦਰ ਹੈ। ਇਹ ਆਹ ਦੇਖ ਲਓ ਬਾਈ ਜੀ, ਦੂਜਾ ਡਿਜ਼ਾਈਨ ਦਿਖਾਉਣੇ ਆ ਬਾਈ ਜੀ। ਡਿਜ਼ਾਈਨ ਆਪਣੇ ਕੋਲੇ 25 ਤੋਂ 30 ਡਿਜ਼ਾਈਨ ਦੇ ਹੈਗੇ ਨੇ ਆਪਣੇ ਕੋਲੇ, ਜਿਹੇ ਜਿਹੇ ਮਰਜ਼ੀ ਲੈ ਜਾਓ ਬਾਈ ਜੀ, ਬਹੁਤ ਡਿਜ਼ਾਈਨ ਪਏ ਆ। ਕੱਪੜਾ ਬਾਈ ਜੀ ਪਿਓਰ ਕਾਟਨ ਖੜਕਦਾ ਹੈ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਬਾਈ ਜੀ। ਜਰੂਰ ਗੌਰ ਨਾਲ ਸੁਣਿਆ ਕਰੋ ਵੀਡੀਓ ਨੂੰ, ਐਂਡ ਤੱਕ ਜਰੂਰ ਦੇਖਿਆ ਕਰੋ। ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰ ਦਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ। ਬਹੁਤ ਜ਼ਿਆਦਾ ਮਿਹਨਤ ਕਰਕੇ ਬਣਾਉਣੇ ਆ ਆਪਾਂ ਵੀਡੀਓ ਤੁਹਾਡੇ ਵਾਸਤੇ। ਕੱਲਾ ਕੱਲਾ ਤੁਹਾਨੂੰ ਆਈਟਮ ਦਿਖਾਉਣੇ ਆ, ਕੱਲਾ ਕੱਲਾ ਕੱਪੜਾ ਦਿਖਾਉਣੇ ਆ, ਰੇਟ ਦੱਸਦੇ ਆ ਬਾਈ ਜੀ। ਦੇਖੋ, ਚੈੱਕ ਕਰੋ, ਨਾਲ ਦੋ ਪਿੱਲੋ, ਉੱਤੇ ਬਾਈ ਜੀ ਜਿੱਪ ਲੱਗੀ ਹੈ ਕਾਲੀ, ਪਿਓਰ ਜਮਾ ਇੱਕ ਨੰਬਰ ਕੁਆਲਿਟੀ ਇਹਦੀ। ਆਹ ਦੇਖੋ ਬਾਈ ਜੀ, ਦੇਖੋ, ਚੈੱਕ ਕਰੋ, ਤੁਹਾਨੂੰ ਚੈੱਕ ਕਰਾਉਣਾ ਬਾਈ ਜੀ, ਇੱਕ ਮਿੰਟ 'ਚ ਹੀ ਦਿਖਾ ਦਾਂਗੇ ਬਾਈ ਜੀ। ਦੇਖੋ ਰੰਗ, ਦੇਖੋ ਕਿੰਨੇ ਸੋਹਣੇ ਰੰਗ ਆ ਬਾਈ ਜੀ। ਦੇਖੋ, ਇਹ ਚੈੱਕ ਕਰੋ ਬਾਈ ਜੀ, ਦੇਖੋ ਇੱਕ ਨੰਬਰ ਕੁਆਲਿਟੀ ਦਾ ਰੰਗ ਆ। ਦੇਖੋ, ਚੈੱਕ ਕਰੋ ਬਾਈ ਜੀ। ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦੀ ਚਾਦਰ ਆ ਬਾਈ ਜੀ। ਜਿਹੜਾ ਕੇਰਾਂ ਲੈ ਗਿਆ ਮੁੜ ਕੇ ਯਾਦ ਰੱਖੂ, ਹਾਂ ਠੀਕ ਸੀਗੀ ਗੱਲਬਾਤ ਕੋਈ ਬਾਈ ਜੀ। ਦੇਖੋ, ਦੇਖੋ ਬਾਈ ਜੀ, ਆਪਣੇ ਕੋਲ 40-50 ਰੰਗ ਆ ਬਾਈ ਜੀ, ਕੱਲੇ ਕੱਲੇ ਦਿਖਾਉਣ ਦੇ 40-50 ਰੰਗ ਆ ਬਾਈ ਜੀ। ਪਿਓਰ ਕਾਟਨ ਦੀ ਚਾਦਰ ਆ ਬਾਈ ਜੀ, ਸਾਈਜ਼ ਫੁੱਲ ਹੈ, ਪਿੱਲੋ ਤੇ ਦੋਨਾਂ ਤੇ ਜਿੱਪਾਂ ਲੱਗੀਆਂ ਬਾਈ ਜੀ। ਇਹਦਾ ਰੇਟ ਕੁੱਲ 200 ਰੁਪਿਆ ਰੇਟ ਹੈ ਬਾਈ ਜੀ, ਕੱਲੀ ਕੱਲੀ ਚਾਦਰ ਦਾ ਰੇਟ। ਅਗਰ ਜੇ ਕੋਈ ਦੁਕਾਨਦਾਰ ਲਊ ਬਾਈ ਜੀ, ਉਹਨੂੰ ਲੈਸ ਲਾਵਾਂਗੇ, ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ। 200 ਰੁਪਿਆ ਰੇਟ ਹੈ ਕੁੱਲ, ਫੁੱਲ ਬੈੱਡ ਦੀ ਚਾਦਰ ਹੈ, ਦੋ ਪਿੱਲੋ, ਨਾਲ ਜਿੱਪਾਂ ਲੱਗੀਆਂ ਹੋਈਆਂ। ਰੇਟ 200 ਰੁਪਿਆ ਰੇਟ ਹੈ ਚਾਦਰ ਦਾ ਕੱਲੀ ਕੱਲੀ ਦਾ। ਅਗਰ ਜੇ ਕੋਈ ਮੇਰਾ ਵੀਰ ਭਰਾ ਰੀਸੇਲਰ ਦੁਕਾਨਦਾਰ ਹੈ, ਉਹ ਬਾਈ ਜੀ ਸਾਡੇ ਨਾਲ ਰਾਬਤਾ ਕਾਇਮ ਕਰ ਲੇ, ਉਹਨੂੰ ਬਾਈ ਜੀ ਹੋਰ ਵੀ ਲੈਸ ਲੱਗੂ ਬਾਈ ਜੀ। ਜ਼ਿੰਮੇਵਾਰੀ ਹੈ ਕੁਆਲਿਟੀ ਕੱਪੜੇ ਦੀ ਤੇ ਰੇਟ ਦੀ ਬਾਈ ਜੀ। ਆਓ ਬਾਈ ਜੀ, ਹੋਰ ਦਿਖਾਈਏ ਤੁਹਾਨੂੰ। ਆਹ ਦੇਖੋ ਬਾਈ ਜੀ, ਆਹ ਚਾਦਰਾਂ ਆ ਗਈਆਂ ਆਪਣੇ ਕੋਲੇ ਲਾਸਟਿਕ ਵਾਲੀਆਂ ਬਾਈ ਜੀ। ਊਂ ਚਾਦਰ ਲਾਸਟਿਕ ਦੀ 250 ਰੁਪਏ ਦੀ ਵੀ ਮਿਲ ਜਾਂਦੀ ਹੈ, ਸਾਨੂੰ ਪਤਾ ਇਸ ਗੱਲ ਤੇ, 300 ਰੁਪਏ ਦੀ ਵੀ ਮਿਲ ਜਾਂਦੀ ਹੈ, ਸਾਨੂੰ ਪਤਾ ਇਸ ਗੱਲ ਤੇ। ਪਰ ਬਾਈ ਜੀ ਜਿਹੜੀ ਕੁਆਲਿਟੀ ਆਪਾਂ ਦੇਵਾਂਗੇ, ਇਹਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊ ਰੇਟ ਦੀ। ਜਿਹੜਾ ਕੱਪੜਾ ਲਾਇਆ ਬਾਈ ਜੀ, ਛਤਰੀ ਦੇ ਕੱਪੜੇ ਵਰਗਾ ਕੱਪੜਾ ਬਾਈ ਜੀ। ਛਤਰੀ ਦਾ ਕੱਪੜਾ ਨਹੀਂ ਲਵਾਉਂਦੇ ਟਰੈਕਟਰ ਤੇ, ਉਹ ਕੱਪੜਾ ਇਹ। ਇਹ ਕੱਪੜਾ ਨਹੀਂ ਖਰਾਬ ਹੁੰਦਾ, ਫੁੱਲ ਜ਼ਿੰਮੇਵਾਰੀ ਹੈ। ਲਾਸਟਿਕ ਲੱਗੀ ਆ, ਦੇਖੋ ਬਾਈ ਜੀ ਕੱਪੜਾ। ਜਿਹਨੇ ਕੇਰਾਂ ਬਾਈ ਜੀ ਦੇਖ ਲਿਆ ਇਹ ਕੱਪੜਾ, ਫਿਰ ਬਾਈ ਛੱਡਣ ਵਾਲਾ ਹੈ ਨਹੀਂ ਇਹ। ਪਿਓਰ ਲਾਸਟਿਕ ਲੱਗੀ ਹੈ, ਪਿਓਰ ਕਾਟਨ ਦਾ ਕੱਪੜਾ ਲੱਗਿਆ, ਜਿਹਦੇ ਵਿੱਚ ਬਾਈ ਜੀ ਦੋ ਖੁੱਲੇ ਵਧੀਆ ਪਿੱਲੋ ਲੱਗੇ ਹੋਏ, ਵਿੱਚੇ ਉੱਤੇ ਜਿੱਪਾਂ ਲੱਗੀਆਂ ਬਾਈ ਜੀ। ਪਿਓਰ ਕੁਆਲਿਟੀ ਦੀ ਚਾਦਰ ਆ ਬਾਈ ਜੀ, ਇੱਕ ਨੰਬਰ ਜਮਾ।
ਚਾਦਰ ਬਾਈ ਜੀ, ਤੁਸੀਂ ਚਾਦਰ ਨਹੀਂ ਛੱਡ ਸਕਦੇ। ਜਿਹਨੇ ਕੇਰਾਂ ਦੇਖ ਲਈ ਬਾਈ ਜੀ, ਤੁਹਾਡੇ ਰਿਸ਼ਤੇਦਾਰ ਹੀ ਤੁਹਾਥੋਂ ਖੋਹ ਕੇ ਲੈ ਜਾਣਗੇ, ਜ਼ਿੰਮੇਵਾਰੀ ਆ। ਦੇਖੋ ਬਾਈ ਜੀ, ਅੱਜ ਕੱਲ ਬਾਈ ਜੀ ਚਾਦਰ ਆਪਣੇ ਜਿਹੜੇ ਪਰਦੇ ਲੱਗੇ ਹੁੰਦੇ ਆ ਜਾਂ ਬਾਰਾਂ ਦੇ ਰੰਗ ਹੁੰਦੇ ਆ ਬਾਈ ਜੀ, ਉਹਦੇ ਨਾਲ ਮੈਚਿੰਗਾਂ ਕਰਦੇ ਆ। ਦੇਖੋ ਕੁਆਲਿਟੀ ਦੇਖੋ ਬਾਈ ਜੀ ਚਾਦਰ ਦੀ, ਇੱਕ ਨੰਬਰ ਕੁਆਲਿਟੀ ਹੈ, ਜ਼ਿੰਮੇਵਾਰੀ ਹੈ ਬਾਈ ਜੀ। ਇਹਨੂੰ ਬਾਈ ਜੀ ਚਾਹੇ ਤਾਂ ਤੁਸੀਂ ਗਰਮ ਪਾਣੀ 'ਚ ਪਾ ਦਿਓ, ਚਾਹੇ ਠੰਡੇ 'ਚ ਪਾ ਦਿਓ, ਧੁੱਪੇ ਰੱਖ ਦਿਓ, ਰੰਗ ਫਿੱਟ ਜੇ ਬਾਈ ਜੀ ਮੋੜ ਕੇ ਦੇ ਜਾਓ, ਆਵਦੇ ਪੈਸੇ ਲੈ ਜਾਓ ਵਾਪਸ। ਐਡੀ ਜ਼ਿੰਮੇਵਾਰੀ ਹੈ ਬਾਈ ਜੀ, ਐਡੀ ਜ਼ਿੰਮੇਵਾਰੀ ਕੋਈ ਕੱਪੜੇ ਦਿੰਦਾ ਨਹੀਂ, ਪਰ ਅਸੀਂ ਇਹਦੀ ਤਾਂ ਦਿੰਦੇ ਆ ਬਾਈ ਜੀ। ਬਹੁਤ ਚਿਰ ਤੋਂ ਵੇਚ ਰਹੇ ਆ, ਪਰਖ ਰਹੇ ਆ ਇਹਨੂੰ। ਇਹਦੀ ਕੁਆਲਿਟੀ ਇੱਕ ਨੰਬਰ ਹੈ ਬਾਈ ਜੀ ਇਹਦੀ ਰੇਟ ਦੀ। ਇਹਦੇ ਵਿੱਚ ਡਿਜ਼ਾਈਨ ਬਹੁਤ ਆ ਬਾਈ ਜੀ, ਦੇਖ ਲਓ, ਚੈੱਕ ਕਰ ਲਓ, ਡਿਜ਼ਾਈਨ ਬਹੁਤ ਆ। ਦੇਖੋ, ਆਹ ਦੇਖੋ ਬਾਈ ਜੀ ਡਿਜ਼ਾਈਨ। ਡਿਜ਼ਾਈਨ ਤੁਸੀਂ ਜਿੰਨੇ ਕਹੋਗੇ, 50, 60, 100, ਜਿੰਨਾ ਕਹੋਗੇ ਬਾਈ ਜੀ ਓਨਾ ਮਾਲ ਮਿਲ ਜੂ ਤੁਹਾਨੂੰ। ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦੇ ਆ। ਦੇਖੋ ਬਾਈ ਜੀ, ਦੇਖੋ ਬਾਈ ਜੀ, ਆਹ ਬਹੁਤ ਫੇਮਸ ਡਿਜ਼ਾਈਨ ਆ ਬਾਈ ਜੀ। ਦੇਖੋ ਇਹਦਾ ਡਿਜ਼ਾਈਨ ਚੈੱਕ ਕਰੋ। ਇੱਕ ਆਹ ਡਿਜ਼ਾਈਨ ਬਹੁਤ ਫੇਮਸ ਹੈ ਇਹਦਾ, ਆਹ ਵੀ ਡਿਜ਼ਾਈਨ ਬਹੁਤ ਫੇਮਸ ਹੈ ਬਾਈ ਜੀ ਇਹਦਾ। ਆਹ ਦੇਖੋ ਬਾਈ ਜੀ, ਬਾਈ ਜੀ ਇਹਦਾ ਲਾਸਟਿਕ ਵਾਲੀ ਚਾਦਰ ਹੈ, ਫੁੱਲ ਸਾਈਜ਼ ਹੈ ਬਾਈ ਜੀ। ਭਲੇ 6 ਇੰਚੀ ਗੱਦੇ ਤੇ ਲਾਓ, 8 ਇੰਚੀ ਤੇ ਲਾਓ, 7 ਇੰਚੀ ਤੇ ਲਾਓ, ਜਿੰਨੇ ਤੇ ਮਰਜ਼ੀ ਲਾਓ ਬਾਈ ਜੀ, ਓਨੇ ਤੇ ਲੱਗੂਗੀ। ਪਿਓਰ ਕਾਟਨ ਦਾ ਵਧੀਆ ਕੱਪੜਾ ਲਵਾਇਆ, ਲਾਸਟਿਕ ਦੀ ਚਾਦਰ ਹੈ, ਨਾਲ ਦੋ ਪਿੱਲੋ ਆ ਬਾਈ ਜੀ। ਇਹਦਾ ਕੱਲੀ ਕੱਲੀ ਚਾਦਰ ਦਾ ਰੇਟ ਬਾਈ ਜੀ 400 ਰੁਪਿਆ ਰੇਟ ਹੈ। ਅਗਰ ਜੇ ਕੋਈ ਦੁਕਾਨਦਾਰ ਰੀਸੇਲਰ ਨੇ ਬਾਈ ਜੀ ਲੈਣੀਆਂ ਇਕੱਠੀਆਂ, ਤਾਂ ਬਾਈ ਜੀ ਸਾਡੇ ਨਾਲ ਫੋਨ ਤੇ ਗੱਲ ਕਰ ਲਿਓ, ਉਹਨੂੰ ਬਾਈ ਜੀ ਵਧੀਆ ਲੈਸ ਲਾਵਾਂਗੇ ਉਹਦੇ ਵਾਸਤੇ, ਕਿਉਂ ਉਹਨੇ ਗਾਹਾਂ ਵੇਚਣੀ ਹੁੰਦੀ ਹੈ। ਕੱਲੇ ਕੱਲੇ ਦਾ ਰੇਟ ਬਾਈ ਜੀ 400 ਰੁਪਿਆ ਰੇਟ ਹੈ। ਕੁਆਲਿਟੀ ਇੱਕ ਨੰਬਰ ਆ ਬਾਈ ਜੀ, ਕੁਆਲਿਟੀ ਨਾਲ ਸਮਝੌਤਾ ਸਾਡਾ। ਹੁਣ ਆਪਾਂ ਤੁਹਾਨੂੰ ਨਾ ਆਹ ਕੰਬਲ ਦਿਖਾਉਂਦੇ ਆ। ਇਹ ਬਾਈ ਜੀ ਸਪੈਸ਼ਲ ਏਸੀਆਂ ਵਾਸਤੇ ਆਇਆ ਹੈ। ਏਸੀ ਦਾ ਬਾਈ ਜੀ ਦੇਖੋ ਕੰਮ ਚੱਲ ਪਿਆ ਹੁਣ, ਰੁੜ ਪਿਆ ਕੰਮ ਏਸੀ ਦਾ। ਤੇ ਆਪਾਂ ਤੁਹਾਨੂੰ ਕੰਬਲ ਦਿਖਾਉਂਦੇ ਆ ਪਿਓਰ ਏਸੀਆਂ ਵਾਲੇ। ਇਹ ਬਾਈ ਜੀ ਇੱਕ ਤਾਂ ਇਹ ਤੁਹਾਨੂੰ ਦੱਸ ਦਿੰਦੇ ਆ ਬਾਈ ਜੀ, ਪਿਓਰ ਕੁਆਲਿਟੀ ਦੇ ਕੰਬਲ ਆਪਣੇ ਕੋਲੇ, ਦੇਸੀ ਨਹੀਂ ਹੈਗੇ ਬਾਈ ਜੀ, ਚੈੱਕ ਕਰ ਲਓ। ਆਹ ਦੇਖੋ, ਇਹ ਬਾਈ ਜੀ ਸਿੰਗਲ ਕੰਬਲ ਹੈ, ਏਸੀ ਵਾਲੇ ਕੰਬਲ ਆ ਬਾਈ ਜੀ, ਏਸੀਆਂ ਦੇ ਲੈਣ ਵਾਸਤੇ ਪਿਓਰ ਜਮਾ। ਇਹਦੇ ਵਿੱਚ ਬਾਈ ਜੀ ਇੱਕ ਦੋ ਤੁਹਾਨੂੰ ਦੱਸ ਦਿਆਂ, ਇੱਕ ਤਾਂ ਬਾਈ ਜੀ ਇਹਦੇ ਚ ਲੂੰ ਲਾਂ ਕੁਝ ਨਹੀਂ ਨਿਕਲਦਾ ਇਹਦੇ ਚੋਂ ਐ। ਜਿਹੜੀ ਆਹ ਚੀਜ਼ ਹੈ ਨਾ ਬਾਈ ਜੀ, ਸਸਤੇ ਵਾਲੇ ਚੋਂ ਲੂੰ ਨਿਕਲਦੇ ਆ, ਸਾਰਾ ਬੰਦਾ ਪਿੰਡਾ ਭਰ ਜਾਂਦਾ ਹੈ ਤੇ ਲੂੰ ਨਿਕਲਦੇ ਆ ਬਾਈ ਜੀ। ਦੇਖੋ ਚੈੱਕ ਕਰ ਲਓ, ਆਹ ਬ੍ਰਾਂਡਡ ਹੈ ਬਾਈ ਜੀ, ਚੈੱਕ ਕਰ ਲਓ ਬਾਈ ਜੀ। ਪਿਓਰ ਹੋਣ ਦੀ ਜ਼ਿੰਮੇਵਾਰੀ ਹੋਊ ਆਪਣੀ, ਜੇ ਪਿਓਰ ਨਾ ਹੋਇਆ ਬਾਈ ਜੀ ਜਮਾ ਨਾ ਲੈ ਕੇ ਜਾਇਓ। ਦੇਖੋ ਇੱਕ ਵਾਰੀ ਚੈੱਕ ਕਰੋ ਇਹਦਾ, ਧੋਵੋ ਇਹਨੂੰ, ਚੈੱਕ ਕਰੋ ਬਾਈ ਜੀ, ਲੂੰ ਖਿੱਚੋ, ਜੇ ਲੂੰ ਨਿਕਲ ਜੇ ਆਪਣੀ ਫੁੱਲ ਜ਼ਿੰਮੇਵਾਰੀ ਹੈ। ਇਹਦੀ ਕੁਆਲਿਟੀ ਬਾਈ ਜੀ ਬਹੁਤ ਚੰਗੀ ਕੁਆਲਿਟੀ ਹੈ, ਪੂਰੀ ਵਧੀਆ ਕੰਪਨੀ ਦਾ ਲੈ ਕੇ ਆਏ ਬਾਈ ਜੀ ਕੰਬਲ। ਮਾੜਾ ਤਾਂ ਬਾਈ ਜੀ ਆਪਾਂ ਸਮਾਨ ਨਹੀਂ ਵੇਚਣਾ। ਦੇਖੋ ਚੈੱਕ ਕਰੋ ਬਾਈ ਜੀ, ਇਹਦੇ ਵਿੱਚ ਆਪਣੇ ਕੋਲ 15 ਤੋਂ 20 ਡਿਜ਼ਾਈਨ ਪਏ ਆ ਬਾਈ ਜੀ ਆਪਣੇ ਕੋਲੇ ਕੰਬਲਾਂ ਦੇ। ਬਹੁਤ ਹੀ ਸੋਹਣੀ ਕੁਆਲਿਟੀ ਦੇ ਕੰਬਲ ਹੈ। ਇਹ ਕਰੋ ਚੈੱਕ ਬਾਈ ਜੀ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ ਸਮਾਰ ਕੇ। ਇੱਕ ਡਿਜ਼ਾਈਨ ਹੋਰ ਦਿਖਾਵਾਂ, ਆਹ ਵੀ ਸਿੰਗਲ ਹੀ ਨਾ।
ਨਾਲ ਆ।
ਬਾਈ ਜੀ, ਕਹਿਣ ਦਾ ਭਾਵ ਮੇਰਾ ਇਹ ਬਾਈ ਡਿਜ਼ਾਈਨ ਆਪਣੇ ਕੋਲੇ ਬਹੁਤ ਜ਼ਿਆਦੇ ਹੈ, ਪੂਰੇ ਫੁੱਲ ਡਿਜ਼ਾਈਨ ਹੈ, ਜਿੰਨੇ ਮਰਜ਼ੀ ਲੈ ਲਿਓ ਬਾਈ ਜੀ। ਪਿਓਰ ਕੰਪਨੀ ਦਾ ਕੰਬਲ ਹੈ, ਨਾ ਇਹਦੇ ਚੋਂ ਬਾਈ ਜੀ ਬੁਰ ਲਹੇ ਨਾ ਉੱਤੇ ਲੱਗੇ, ਪੂਰਾ ਵਧੀਆ ਕੁਆਲਿਟੀ ਦਾ ਕੰਬਲ ਹੈ ਬਾਈ ਜੀ। ਇਹ ਸਪੈਸ਼ਲ ਏਸੀਆਂ ਵਾਸਤੇ ਹੈ ਬਾਈ ਜੀ। ਇਹਦੀ ਕੁੱਲ ਕੀਮਤ ਇੱਕ ਕੰਬਲ ਦੀ 600 ਰੁਪਿਆ ਰੇਟ ਹੈ ਬਾਈ ਜੀ। ਜੇ ਕੋਈ ਦੁਕਾਨਦਾਰ ਇਕੱਠੇ ਦੋ ਚਾਰ ਲੈਣੇ ਆ ਬਾਈ ਜੀ, ਉਹਨੂੰ ਲੈਸ ਲਾਵਾਂਗੇ। ਕੱਲੇ ਕੱਲੇ ਕੰਬਲ ਦਾ ਰੇਟ 600 ਰੁਪਿਆ ਰੇਟ ਹੈ ਬਾਈ ਜੀ। ਪੂਰਾ ਵਧੀਆ ਟੌਪ ਤੇ ਕੰਬਲ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਆਹ ਬਾਈ ਜੀ ਹੈਗਾ ਆਪਣੇ ਕੋਲ ਡਬਲ ਕੰਬਲ ਬਾਈ ਜੀ, ਡਬਲ ਬੈੱਡ ਦਾ ਕੰਬਲ ਆ ਬਾਈ ਜੀ। ਆਹ ਚੈੱਕ ਕਰ ਲਓ, ਫੁੱਲ ਸਾਈਜ਼ ਹੈ ਜਮਾ, ਪੂਰਾ ਵਧੀਆ ਕੁਆਲਿਟੀ ਦਾ ਕੰਬਲ ਆ, ਦੇਖੋ ਚੈੱਕ ਕਰੋ। ਉਹ ਬਾਈ ਪਹਿਲਾਂ ਸਿੰਗਲ ਸੀ, ਜਿਹੜਾ ਆਪਾਂ ਹੁਣ ਇਹ ਦਿਖਾ ਰਹੇ ਹਾਂ ਇਹ ਡਬਲ ਬੈੱਡ ਦਾ ਕੰਬਲ ਹੈ ਜੀ, ਪੂਰਾ ਟੌਪ ਤੇ ਕੰਬਲ ਹੈ, ਦੇਖੋ ਚੈੱਕ ਕਰ ਲਓ ਬਾਈ ਜੀ। ਪਿਓਰ ਕੰਪਨੀ ਦਾ ਕੰਬਲ ਹੈ। ਕੰਬਲ ਤੁਹਾਨੂੰ 400 ਦਾ ਵੀ ਮਿਲ ਜੂ, 300 ਦਾ ਵੀ ਮਿਲ ਜੂ ਬਾਈ ਜੀ, ਪਰ ਇਹ ਗੱਲ ਕਹਿੰਦੇ ਆਪਾਂ ਜ਼ਿੰਮੇਵਾਰੀ ਹੈ, ਕੰਪਨੀ ਦਾ ਕੰਬਲ ਹੈ, ਦੇਸੀ ਨਹੀਂ ਕੰਬਲ ਹੈਗਾ ਇਹ। ਇਹ ਇੱਕ ਨੰਬਰ ਕੁਆਲਿਟੀ ਦੇ ਕੰਬਲ ਆ ਬਾਈ ਜੀ, ਪੂਰੇ ਜ਼ਿੰਮੇਵਾਰੀ ਆ। ਖਰਾਬ ਹੋ ਗਏ ਆਪਾਂ ਜ਼ਿੰਮੇਵਾਰ ਬੈਠੇ ਆ ਬਾਈ ਜੀ ਪੂਰੇ ਜਮਾ। ਆਹ ਦੇਖੋ ਬਾਈ, ਚੈੱਕ ਕਰੋ, ਦੇਖੋ ਕੰਬਲ ਦੀ ਸ਼ਾਈਨਿੰਗ ਦੇਖੋ ਬਾਈ ਜੀ, ਕੰਬਲ ਦੇਖੋ, ਇੱਕ ਨੰਬਰ ਕੁਆਲਿਟੀ ਦੇ ਕੰਬਲ ਆ ਬਾਈ ਜੀ ਪੂਰੇ ਜਮਾ। ਦੇਖੋ ਬਾਈ ਜੀ ਰੰਗ ਦੇਖੋ, ਕਿੰਨੇ ਸੋਹਣੇ ਰੰਗ ਆ ਬਾਈ ਜੀ। ਆਪਣੇ ਕੋਲ ਡਿਜ਼ਾਈਨ ਇਹਨਾਂ ਵਿੱਚ 15 ਤੋਂ 20 ਡਿਜ਼ਾਈਨ ਪਏ ਆ ਬਾਈ ਜੀ, ਸਿੰਗਲ 'ਚ ਵੀ ਤੇ ਡਬਲ 'ਚ ਵੀ ਬਾਈ, ਚੈੱਕ ਕਰ ਲਓ। ਬਸ ਬਾਈ ਜੀ ਤੁਹਾਨੂੰ ਇਹੀ ਕਹਿੰਦੇ ਆ ਵੀ ਕੁਆਲਿਟੀ ਦੇ ਕੰਬਲ ਹੈ ਜੀ, ਦੇਸੀ ਕੰਬਲ ਹੈ ਨਹੀਂ ਇਹ। ਦੇਸੀ ਕੰਬਲ ਲਓਗੇ ਸਸਤਾ ਪੈ ਜੂ ਬਾਈ ਜੀ, ਪਰ ਆਪਾਂ ਤੁਹਾਨੂੰ ਦੱਸਦੇ ਹਾਂ ਵਧੀਆ ਕੰਬਲ ਹੈ ਜੀ, ਕੋਈ ਲੂਣ ਹੀ ਵਗੈਰਾ ਨਹੀਂ, ਧੋ ਜਿਵੇਂ ਮਰਜ਼ੀ ਕੰਮ ਕਰੋ ਜੀ। ਇਹ ਮਸ਼ੀਨ 'ਚ ਹੀ ਧੋਤਾ ਜਾਂਦਾ, ਜਦੋਂ ਮਰਜ਼ੀ ਧੋ ਲਓ, ਚਾਦਰ ਵਰਗਾ ਕੰਬਲ ਹੈ ਜੀ, ਹੈ ਪਿਓਰ ਹੈ ਜੀ ਇੱਕ ਨੰਬਰ। ਇਹਦਾ ਰੇਟ ਬਾਈ ਜੀ 800 ਰੁਪਿਆ ਰੇਟ ਹੈ। ਜਿਹੜਾ ਸਿੰਗਲ ਹੈ 600 ਰੁਪਿਆ ਰੇਟ ਹੈ, ਜਿਹੜਾ ਡਬਲ ਹੈ ਬਾਈ ਜੀ ਇਹਦਾ ਰੇਟ 800 ਰੁਪਿਆ ਰੇਟ ਹੈ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰੀ ਵਾਸਤੇ ਲਊਗਾ ਉਹਨੂੰ ਬਾਈ ਜੀ ਲਾਵਾਂਗੇ ਆਪਾਂ ਲੈਸ। ਬਾਈ ਜੀ ਹੋਰ ਦੱਸ ਦਈਏ, ਆਪਣੇ ਕੋਲੇ ਜਿਵੇਂ ਆਡੀ ਵਗੈਰਾ ਬਾਈ ਜੀ, ਪੈਰਿਸ ਬੂਟੀ ਆਡੀ ਹੈ ਤੇ ਬਾਈ ਜੀ ਆਰ ਕੰਡੀ, ਬਰਬਰੀ, ਆਪਣੇ ਕੋਲੇ ਬਹੁਤ ਵਧੀਆ ਆਈਟਮਾਂ ਪਈਆਂ, ਪੂਰੇ ਵਧੀਆ ਡਿਜ਼ਾਈਨ ਹੈ ਆਪਣੇ ਕੋਲੇ। ਜਦੋਂ ਮਰਜ਼ੀ ਬਾਈ ਜੀ ਕੁੜਤਾ ਪਜਾਮਾ ਫੁੱਲ ਸਾਈਜ਼ ਆਪਣੇ ਕੋਲੇ 150 ਰੁਪਏ ਤੋਂ ਲੈ ਕੇ ਬਾਈ ਜੀ 1100-1200 ਰੁਪਏ ਤੱਕ ਆਪਣੇ ਕੋਲ ਕੁੜਤੇ ਦੀ ਆਈਟਮ ਵੀ ਪਈ ਆ ਬਾਈ ਜੀ। ਤੇ ਬਾਈ ਜੀ ਜ਼ਰੂਰ ਆਪਾਂ ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾ ਸਕਦੇ, ਕਿਉਂਕਿ ਵੀਡੀਓ ਛੋਟੀ ਬਣਾਉਣੀ ਪੈਂਦੀ ਹੈ, ਵੱਡੀ ਬਾਈ ਜੀ ਲੋਟ ਨਹੀਂ ਆਉਂਦੀ। ਤੇ ਸਾਰਾ ਆਈਟਮ ਮਿਲਦੀ ਹੈ ਆਪਣੇ ਕੋਲੋਂ ਬਾਈ ਜੀ, ਚੁੰਨੀਆਂ ਵਗੈਰਾ ਸਾਰਾ ਆਈਟਮ ਮਿਲਦੀ ਹੈ ਦੁਕਾਨਦਾਰੀ ਵਾਸਤੇ ਬਾਈ ਜੀ। ਹੋਲਸੇਲ ਦਾ ਕੰਮ ਆ ਆਪਣੇ ਕੋਲੇ, ਜਿੰਨੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓਗੇ ਬਾਈ ਜੀ ਓਨਾ ਰਿਆਇਤ ਮਿਲ ਜੂ ਆਪਣੇ ਕੋਲ ਕੰਬਲ। ਬਾਈ ਜੀ ਅਗਲੀ ਵੀਡੀਓ ਤੁਹਾਡੇ ਵਾਸਤੇ ਫੇਰ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਬਾਈ ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਇੱਕ ਬਾਈ ਜੀ ਯੂਟਿਊਬਰਾਂ ਵਾਸਤੇ ਫਿਰ ਮੈਂ ਜਾਂਦਾ ਹੋਇਆ ਇਹੀ ਬੇਨਤੀ ਕਰਦਾ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਮਾਫੀ ਚਾਹੁੰਦੇ ਆ ਬਾਈ ਜੀ। ਇਹ ਜਿਹੜਾ ਬਾਹਲਾ ਗੰਦ ਪਾਉਣੇ ਬਾਈ ਜੀ, ਰਹਿਣ ਦਿਓ। ਇਹ ਬਹੁਤ ਭਵਿੱਖ ਵਾਸਤੇ ਮਾੜਾ ਬਾਈ ਜੀ। ਇਹਨੂੰ ਬਾਈ ਜੀ ਕਮੈਂਟ ਕਰ ਕਰਕੇ ਲੋਕ ਵੀ ਬਾਈ ਜੀ ਲਾਹਨਤਾਂ ਪਾਉਣ ਤਾਂ ਇਹ ਹਟਣਗੇ ਬਾਈ ਜੀ। ਇਹਨਾਂ ਨੇ YouTube 'ਚ, Instagram 'ਚ, Facebook 'ਚ ਬਾਈ ਜੀ ਬਹੁਤ ਜ਼ਿਆਦਾ ਦੇਖਣ ਯੋਗ ਗੱਲਾਂ ਹੀ ਨਹੀਂ ਹੁੰਦੀਆਂ ਬਾਈ ਜੀ, ਇਹੋ ਜਿਹੀਆਂ ਗੱਲਾਂ ਕਰਦੇ ਆ, ਇਹੋ ਜਿਹੀਆਂ ਗੱਲਾਂ ਵੀਡੀਓ ਪਾਉਂਦੇ ਆ, ਸ਼ਰਮ ਹੀ ਨਹੀਂ ਮੰਨਦੇ ਗੱਲ ਕਰਦੇ ਬਾਈ ਜੀ। ਬਹੁਤ ਇਹਨਾਂ ਵਾਸਤੇ ਮਾੜਾ ਕੰਮ ਹੈ। ਸਾਰੇ ਯੂਟਿਊਬਰਾਂ ਨੂੰ ਆਪਾਂ ਨਹੀਂ ਕਹਿੰਦੇ, ਵਿੱਚੋਂ ਹੈਗੇ ਆ ਬਾਈ ਜੀ, ਉਹਨਾਂ ਨੂੰ ਪਤਾ ਹੀ ਹੈ ਇਸ ਗੱਲ ਤੇ। ਜਦੋਂ ਆਪ ਬੰਦਾ ਜ਼ਬਾਨੋਂ ਬੋਲਦਾ ਵੀ ਮੈਂ ਗਲਤ ਬੋਲਦਾ ਬਾਈ ਜੀ, ਉਹਨਾਂ ਨੂੰ ਆਪ ਹੀ ਸੁਧਰਨਾ ਚਾਹੀਦਾ। ਆਪਾਂ ਬੇਨਤੀ ਕਰਦੇ ਹਾਂ ਵੀ ਇਹ ਕੰਮ ਤੋਂ ਬਾਜ਼ ਆ ਜਾਓ ਬਾਈ ਜੀ। ਕੀ ਲੋੜ ਹੈ ਇਹੋ ਜਿਹੇ ਕੰਮ ਪੈਸੇ ਦੀ, ਕੀ ਕਰਨੇ ਇਹੋ ਜਿਹੇ ਪੈਸੇ ਜੋ ਕੋਈ ਕਿਸੇ ਧੀ ਪੁੱਤ ਆਪਾਂ ਖਰਾਬ ਕਰਦੇ ਹਾਂ। ਇਹ ਮੋਬਾਈਲ ਬਾਈ ਜੀ ਹਰ ਇੱਕ ਦੇ ਕੋਲੇ ਮੋਬਾਈਲ ਹੈ, ਇਹ ਤਾਂ ਹੈ ਹੀ ਨਹੀਂ ਸਕਦਾ ਵੀ ਆਪਾਂ ਨਾ ਦੇਖੀਏ, ਜਦੋਂ ਮੋਬਾਈਲ ਹੀ ਹਰ ਇੱਕ ਕੋਲੇ ਹੈ ਬਾਈ ਜੀ। ਇਹਨਾਂ ਨੂੰ ਕਮੈਂਟ ਕਰ ਕਰਕੇ ਬਾਈ ਜੀ ਲਾਹਨਤਾਂ ਪਾਇਆ ਕਰੋ, ਤਾਂ ਇਹ ਬਾਈ ਜੀ ਹਟਣਗੇ। ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦਾ। ਫਿਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਵਾਂਗੇ ਤੁਹਾਡੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।